ਹਾਂਜੀ ਮਹਾਰਾਜ, ਅੱਜ ਉਦਘਾਟਨ ਹੋਣ ਜਾ ਰਿਹਾ ਹੈ ਆਪਣਾ ਮਹਾਰਾਜ ਚੌਂਕ ਜੀ ਦਾ ਤੇ ਉਗਰਸੈਨ ਮਹਾਰਾਜ ਚੌਂਕ ਜੀ ਦਾ, ਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਨਵੀਂ ਦਿੱਖ ਦੇ ਵਿੱਚ ਇਹ ਜਿਹੜਾ ਇਹ ਵਿਜੇ ਚੌਂਕ ਹੈ, ਜਿਹਨੂੰ ਕਿ ਮਹਾਰਾਜਾ ਅਗਰਸੈਨ ਚੌਂਕ ਵੀ ਕਿਹਾ ਜਾਂਦਾ ਹੈ, ਉਸ ਦੀ ਨਵੀਂ ਦਿੱਖ ਇਤਿਹਾਸਿਕ ਤੌਰ ਤੇ ਬਣਾਈ ਗਈ ਹੈ। ਇਹ ਸਾਰਾ ਅਗਰਵਾਲ ਸਭਾ ਸੰਗਰੂਰ ਤੋਂ, ਜਿਸ ਦੇ ਪ੍ਰਧਾਨ ਸ਼੍ਰੀ ਬਦਰੀ ਜਿੰਦਲ ਨੇ, ਉਹਨਾਂ ਦੀ ਸੋਚ ਦੇ ਸਦਕਾ ਹੀ ਇਹ ਜਿਹੜੀ ਦਿੱਖ ਹੈ, ਇਹਨੂੰ ਇਤਿਹਾਸਿਕ ਰੂਪ ਦਿੱਤਾ ਗਿਆ। ਇਤਿਹਾਸਿਕ ਰੂਪ ਮੈਂ ਇਸ ਕਰਕੇ ਕਹਿੰਦਾ ਵੀ ਇਹ ਲਾਲ ਪੱਥਰ ਹੈ। ਲਾਲ ਪੱਥਰ ਜਦੋਂ ਕਿਸੇ ਬਿਲਡਿੰਗ ਤੇ ਲੱਗਿਆ ਹੁੰਦਾ ਤਾਂ ਉਹ ਇਹ ਲੱਗਦਾ ਹੈ ਕਿ ਇਹ ਵਿਰਾਸਤੀ ਇਮਾਰਤ ਹੈ। ਇਹ ਚੌਂਕ ਵੀ ਇੱਕ ਵੱਡੀ ਵਿਰਾਸਤ ਨੂੰ ਆਪਣੇ ਦਿਲ ਦੇ ਵਿੱਚ ਸਮੋਈ ਬੈਠਾ ਹੈ, ਕਿਉਂਕਿ 150 ਸਾਲ ਦੀ ਇਸ ਨੇ ਦੌਰ ਦੇ ਵਿੱਚ ਇਸ ਨੇ ਅਲੱਗ-ਅਲੱਗ ਪਰਿਸਥਿਤੀਆਂ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ।
ਇਹ ਕਿੰਨੇ ਮਤਲਬ ਸਾਲ ਪੁਰਾਣਾ ਚੌਂਕ ਹੈ ਜੀ, ਜਿੱਥੇ ਮਤਲਬ ਮਹਾਰਾਜ ਦੀ ਜਿਹੜੀ ਹੈਗੀ ਹੈ ਪ੍ਰਤਿਮਾ ਲਗਾਈ ਜਾ ਰਹੀ ਹੈ?
ਇਸ ਚੌਂਕ ਤਾਂ ਹੈਗਾ ਜੀ 150 ਸਾਲ ਪੁਰਾਣਾ। ਸਮੇਂ-ਸਮੇਂ ਤੇ ਇਸ ਦੀ ਦਿੱਖ ਬਦਲਦੀ ਗਈ ਹੈ ਤੇ ਸਮੇਂ ਦੀ ਦਿੱਖ ਨਾਲ ਬਦਲਦੇ ਹੋਏ ਵੀ ਅੱਜ ਇਹ ਦੁਬਾਰ ਤੋਂ 50 ਸਾਲ ਪਹਿਲਾਂ ਤੋਂ ਬਾਅਦ ਇਹ ਚੌਂਕ ਜਿਹੜਾ ਬਦਲਿਆ ਨਹੀਂ ਸੀ ਗਿਆ ਤੇ ਹੁਣ ਇਸ ਨੂੰ ਇਹਦਾ ਰੈਨੋਵੇਸ਼ਨ ਕੀਤਾ।
ਚੌਂਕ ਦਾ ਕੀ ਨਾਮ ਰੱਖਿਆ ਜਾ ਰਿਹਾ ਜੀ?
ਇਹਦਾ ਚੌਂਕ ਦਾ ਨਾਮ ਪਹਿਲਾਂ ਵੀ ਵਿਜੇ ਚੌਂਕ ਸੀ, ਅੱਜ ਵੀ ਵਿਜੇ ਚੌਂਕ ਹੈ। ਵਿਜੇ ਚੌਂਕ, ਮਹਾਰਾਜਾ ਅਗਰਸੈਨ ਚੌਂਕ, ਬੜਾ ਚੌਂਕ ਵੈਸੇ ਇਸ ਨੂੰ ਮਸ਼ਹੂਰ ਹੈ ਇਹ ਚੌਂਕ, ਕਿਉਂਕਿ ਇਹ ਚੌਂਕ ਜਿਹੜਾ ਹੈਗਾ ਸ਼ਹਿਰ ਦੇ ਮੱਧ ਦੇ ਵਿੱਚ ਹੈ। ਚਾਹੇ ਬੰਦਾ ਇੱਕ ਚੌਪੜ ਦੀ ਤਰ੍ਹਾਂ ਬਣਿਆ ਹੋਇਆ ਹੈ ਇਹ ਸ਼ਹਿਰ, ਜਿਸ ਦੇ ਬਾਜ਼ਾਰ ਇੱਕ ਚੌਪੜ ਦੀ ਤਰ੍ਹਾਂ ਨੇ। ਜੇ ਬੰਦਾ ਧੂਰੀ ਗੇਟ ਤੋਂ ਪਟਿਆਲਾ ਗੇਟ ਜਾਊਗਾ ਤਾਂ ਵੀ ਇਸ ਚੌਂਕ ਵਿੱਚ ਦੀ ਜਾਊਗਾ, ਜੇ ਨਾਭਾ ਗੇਟ ਤੋਂ ਸੁਨਾਮੀ ਗੇਟ ਜਾਊਗਾ ਤਾਂ ਵੀ ਇਸ ਚੌਂਕ ਵਿੱਚ ਦੀ ਜਾਊਗਾ। ਇਸ ਚੌਂਕ ਦੀ ਆਪਣੀ ਹੀ ਇੱਕ ਬਹੁਤ ਬੜੀ ਮਹੱਤਤਾ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਇਹ ਸ਼ਹਿਰ ਦੇ ਮੱਧ 'ਚ ਵਿੱਚ ਹੈ।
ਇਹ ਕਿਹੜੇ ਰਾਜੇ ਮਹਾਰਾਜੇ ਸੀਗੇ, ਉਹ ਤੋਂ ਮਤਲਬ ਸ਼ੁਰੂ ਹੋਇਆ ਹੋਇਆ ਆਪਣਾ ਸੰਗਰੂਰ ਸ਼ਹਿਰ ਦਾ ਨਾਮ?
ਜਿਹੜਾ ਇਹ ਸ਼ਹਿਰ ਹੈ, ਸੰਗਰੂਰ ਸ਼ਹਿਰ ਦਾ ਨਾਮ ਤਾਂ ਸੰਘਰ ਤੋਂ ਸ਼ੁਰੂ ਹੋਇਆ ਹੈ। ਜਿਹੜਾ ਵਿਅਕਤੀ 1526 ਚ ਪਾਣੀਪਤ ਦੀ ਲੜਾਈ ਦੇ ਵਿੱਚ ਮਾਰਿਆ ਗਿਆ ਸੀਗਾ, ਉਸਨੇ ਇਸ ਸ਼ਹਿਰ ਨੂੰ ਵਸਾਇਆ ਸੀ। ਪਰ ਉਸ ਸਮੇਂ ਇਹ ਸ਼ਹਿਰ ਛੋਟਾ ਜਿਹਾ ਪਿੰਡ ਸੀ ਤੇ 1870 ਦੇ ਵਿੱਚ ਇੱਥੇ ਦੇ ਮਹਾਰਾਜਾ ਰਘਵੀਰ ਸਿੰਘ ਨੇ ਜੈਪੁਰ ਦੀ ਤਰਜ਼ ਦੇ ਉੱਤੇ ਇਸ ਸ਼ਹਿਰ ਦਾ ਨਵੀਨੀਕਰਨ ਕੀਤਾ ਗਿਆ।
ਇੱਥੇ ਮਤਲਬ ਚਾਰ ਗੇਟ ਹੋਇਆ ਕਰਦੇ ਸੀਗੇ।
ਹਾਂ, ਚਾਰ ਗੇਟ, ਚਾਰ ਪਾਸੇ। ਪਟਿਆਲਾ ਗੇਟ ਜਿਹੜਾ ਪਟਿਆਲੇ ਨੂੰ ਸੜਕ ਜਾਂਦੀ ਸੀ, ਧੂਰੀ ਗੇਟ ਜਿਹੜਾ ਧੂਰੀ ਨੂੰ ਸੜਕ ਜਾਂਦੀ ਸੀ। ਵੈਸੇ ਤਾਂ ਇਹਦਾ ਨਾਮ ਲਾਹੌਰੀ ਗੇਟ ਸੀਗਾ, ਲਾਹੌਰ ਨੂੰ ਜਾਂਦੀ ਸੜਕ। ਨਾਭਾ ਗੇਟ ਨਾਭੇ ਨੂੰ ਸੜਕ, ਸੁਨਾਮੀ ਗੇਟ ਸੁਨਾਮ ਨੂੰ ਜਾਂਦੀ ਸੜਕ। ਚਾਰ ਗੇਟ।
ਇਹ ਰਾਜੇ ਮਹਾਰਾਜੇ ਮਤਲਬ ਕਿ ਮਹਾਂਵੀਰ ਉਹ 'ਚ ਰਹਿੰਦੇ ਹੁੰਦੇ ਸੀਗੇ ਰੈਸਟ ਆਪਣੇ ਬਨਾਰਸ ਬਾਗ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰਾਜੇ ਮਹਾਰਾਜੇ ਨੇ ਆਪਣੇ ਮਹਿਲ ਸੀਗੇ ਉਰੇ ਬੜੇ ਬੜੇ, ਜਿਹੜੇ ਢਾਹ ਦਿੱਤੇ ਗਏ। ਬਹੁਤ ਖੂਬਸੂਰਤ ਵਿਰਾਸਤੀ ਇਮਾਰਤਾਂ ਜਿਹੜੀਆਂ ਇੱਥੇ ਸੀਗੀਆਂ, ਉਹ ਢਾਹੋ ਢੇਰੀ ਹੋ ਗਈਆਂ। ਆ ਸੱਜੇ ਪਾਸੇ ਕਿਲ੍ਹਾ ਸੀ, ਉਹ ਵੀ ਢਾਹ ਤਾ। ਲੇਡੀ ਮਿੰਟੋ ਸਕੂਲ ਖੂਬਸੂਰਤ ਸੀ, ਉਹ ਵੀ ਢਾਹ ਤਾ। ਪਰ ਹੁਣ ਵੀ ਬਹੁਤ ਸਾਰੀਆਂ ਇਮਾਰਤਾਂ, ਵਿਰਾਸਤੀ ਇਮਾਰਤਾਂ ਹਜੇ ਬਚੀਆਂ ਪਈਆਂ। ਬਹੁਤ ਸਾਰੀ ਰਿਚ ਲੈਗਸੀ, ਰਿਚ ਹੈਰੀਟੇਜ ਸੰਗਰੂਰ ਦੇ ਵਿੱਚ ਬਚਿਆ। ਇੱਕ ਪਾਸੇ ਘੰਟਾ ਘਰ ਹੈ ਇੱਥੇ, ਜਿਹੜਾ ਅੱਜ ਵੀ ਆਪਣੀ ਆਵਾਜ਼ ਦੇ ਕਰਕੇ ਬਹੁਤ ਮਸ਼ਹੂਰ ਹੈ। ਕੋਈ ਸਮਾਂ ਸੀ ਜਦੋਂ 10 ਮੀਲ ਤੱਕ ਇਸ ਘੰਟਾ ਘਰ ਦੀ ਆਵਾਜ਼ ਆਇਆ ਕਰਦੀ ਸੀ। ਤਕਰੀਬਨ ਇਹ ਵੀ 150 ਸਾਲ ਤੋਂ ਹੀ ਆਪਣੀ ਆਵਾਜ਼ ਸੁਣਾ ਕੇ ਲੋਕਾਂ ਦੇ ਦਿਲਾਂ ਨੂੰ ਛੂੰਹਦਾ ਹੈ।
ਉਹ ਅੱਛਾ, ਅੱਜ ਮਹਾਰਾਜ ਦੇ ਜਿਹੜੇ ਉਦਘਾਟਨ ਕੌਣ ਕੌਣ ਆ ਰਹੇ ਨੇ ਜੀ ਇੱਥੇ ਕਰਨ ਵਾਸਤੇ?
ਦੇਖੋ ਜੀ, ਇੱਥੇ ਮਹਾਰਾਜ ਸਾਹਿਬ ਦੇ ਇਸ ਚੌਂਕ ਦੇ ਉਦਘਾਟਨ ਦੇ ਵਿੱਚ ਸ਼੍ਰੀ ਬਰਿੰਦਰ ਗੋਇਲ ਜੀ, ਜਿਹੜੇ ਕੈਬਨਿਟ ਮੰਤਰੀ ਨੇ, ਤੇ ਸੀਐਮ ਸਾਹਿਬ ਦੇ ਮਾਤਾ ਜੀ ਆ ਰਹੇ ਨੇ। ਸਿੰਦਰਪਾਲ ਸਿੰਘ ਸੀਬੀਆ, ਜਿਹੜਾ 150 ਸਾਲ ਤੋਂ ਜਿਸ ਦਾ ਪਰਿਵਾਰ ਸੰਗਰੂਰ ਦੀਆਂ ਜੂਹਾਂ ਨਾਲ ਜੁੜਿਆ ਹੋਇਆ ਹੈ, ਉਹ ਆ ਰਿਹਾ ਹੈ। ਅਰਵਿੰਦ ਖੰਨਾ ਜੀ ਆ ਰਹੇ ਨੇ, ਵਿਰਿੰਦਰਜੀਤ ਗੋਲਡੀ ਆ ਰਿਹਾ ਹੈ।
ਰਾਜ
ਸਾਡੀ ਜਿਹੜੀ ਐਮਐਲਏ ਸਾਹਿਬਾ ਹੈ, ਬੀਬੀ ਨਰਿੰਦਰ ਕੌਰ ਭਰਾਜ ਵੀ ਆ ਰਹੇ ਨੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮਤਲਬ ਚੌਂਕ ਦੇ ਬਾਰੇ?
ਅਸੀਂ ਤਾਂ ਕਹਿੰਦੇ ਹਾਂ ਇਹ ਚੌਂਕ ਦੀ ਖੂਬਸੂਰਤੀ ਨੂੰ ਬਰਕਰਾਰ ਰੱਖਿਆ ਜਾਵੇ। ਇੱਥੇ ਕੋਈ ਫਲੈਕਸਾਂ ਫਲੁਕਸਾਂ ਨਾ ਲਾਈਆਂ ਜਾਣ, ਕੋਈ ਪੋਸਟਰ ਨਾ ਲਾਇਆ ਜਾਵੇ। ਇਸ ਦੀ ਖੂਬਸੂਰਤੀ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਆ ਜਾਵੇ ਤਾਂ ਕਿ ਇਹ ਲੋਕਾਂ ਦੀ ਦਿਲ ਦੀ ਧੜਕਣ ਬਣ ਕੇ ਕੰਮ ਕਰੇ। ਇਹ ਉਹ ਚੌਂਕ ਹੈ ਜਿਸ ਨੇ ਬਹੁਤ ਖੂਬਸੂਰਤ ਦੌਰ ਨੂੰ ਆਪਣੇ ਚ ਸਮੋ ਕੇ ਰੱਖਿਆ। ਜਦੋਂ ਮਹਾਰਾਜਾ ਜੀਂਦ ਰਣਵੀਰ ਸਿੰਘ ਦੀ ਸਿਲਵਰ ਜੁਬਲੀ ਸੀ, ਉਸ ਸਮੇਂ ਮੰਦਰ ਤੇ ਗੁਰਦੁਆਰਾ ਸਾਹਿਬ ਜਾਂਦੇ ਹੋਏ ਹਾਥੀ, ਸੋਨੇ ਚਾਂਦੀ ਦੇ ਨਾਲ ਲੱਦੀਆਂ ਹੋਈਆਂ ਬੱਗੀਆਂ, ਖੂਬਸੂਰਤ ਘੋੜੇ, ਉਹਨਾਂ ਦੇ ਉੱਤੇ ਬੈਠੇ ਹੋਏ ਜਰਨੈਲ, ਬੱਗੀਆਂ 'ਚ ਬੈਠੇ ਹੋਏ ਸ਼ਾਹੀ ਪਰਿਵਾਰ ਦੇ ਬੱਚੇ, ਜਿਨ੍ਹਾਂ ਦੇ ਸ਼ਾਹੀ ਲਿਬਾਸ ਸੀ, ਉਹਨਾਂ ਨੇ ਇਸ ਚੌਂਕ ਨੇ ਉਹਨਾਂ ਸਾਰਿਆਂ ਨੂੰ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਆਪਣੇ 'ਚ ਸਮੋ ਕੇ ਰੱਖਿਆ।
ਇੱਥੇ ਕਿਸੇ ਟਾਈਮ ਪਹਿਲਾਂ ਨਿੰਮ ਹੋਇਆ ਕਰਦਾ ਸੀ, ਸਾਈਡ ਤੇ ਜੰਗਲ ਅੱਜ ਸੀਗੇ, ਚੈਨ ਨਾਲ ਲੱਗੇ ਹੁੰਦੇ ਸੀ।
ਬਿਲਕੁਲ ਸਹੀ ਕਿਹਾ। ਇਹ ਚੌਂਕ ਦੇ ਉੱਤੇ ਬੜੇ ਲੋਕਾਂ ਨੇ ਲਿਖਿਆ ਹੈ। ਇੱਕ ਨੇ ਲਿਖਿਆ ਸੀ ਨਿੰਮਾਂ ਵਾਲਾ ਵਿਹੜਾ। ਮੈਨੇ ਵੀ ਲਿਖਿਆ ਜਦ ਇਹ ਕਿਲ੍ਹਾ ਢਹਿ ਰਿਹਾ ਸੀ, ਢਾਹੋ ਢੇਹੀ ਹੋ ਗਈਆਂ ਮੇਰੀਆਂ ਕਿਲ੍ਹੇ ਦੀਆਂ ਕੰਧਾਂ, ਚੰਗਾ ਹੁੰਦਾ ਜੇ ਇਸ ਕੰਧਾਂ ਨੂੰ, ਵਿਰਾਸਤੀ ਕੰਧਾਂ ਨੂੰ ਬਚਾ ਕੇ ਰੱਖ ਲੈਂਦਾ।
ਢਾਹੋ ਢੇਹੀ ਹੋ ਗਈਆਂ ਮੇਰੇ ਕਿਲੇ ਦੀਆਂ।
ਓਕੇ।
ਤੇ ਗੋਲੀਆਂ ਕੌਣ ਚਲਾ ਰਿਹਾ?